ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਰਾਏ ਧਰਾਣਾ, ਜ਼ਿਲ੍ਹਾ ਸੰਗਰੂਰ, ਤੇ ਉੱਥੋਂ ਵੀਰ ਨੇ ਮਣੀ
ਫਾਰਮ ਸਤੱਤਰ।
ਮਣੀ ਫਾਰਮ ਸਤੱਤਰ ਵਾਲੇ, ਤੇ ਅੱਜ ਮੈਂ ਤੁਹਾਨੂੰ ਉਹਨਾਂ ਦਾ ਫਾਰਮ ਵਿਖਾਉਣ ਲਿਆਇਆ, ਕਿਉਂਕਿ ਬਾਈ ਹੋਰੇ ਕੋਈ ਇਹ ਨਹੀਂ ਹੈਗਾ ਵੀ ਇਹ ਕੈਨੇਡਾ ਦਾ ਫਾਰਮ ਨਹੀਂ ਹੈਗਾ ਜਾਂ ਅਮਰੀਕਾ ਦਾ ਫਾਰਮ ਨਹੀਂ ਹੈਗਾ, ਇਹ ਪੰਜਾਬ ਦੇ ਵਿੱਚ ਹੀ ਫਾਰਮ ਹੈ। ਮਿਹਨਤ ਕਰ ਰਹੇ ਆ ਬਹੁਤ ਵੱਡੇ ਪੱਧਰ ਤੇ। ਤੇ ਕੀ ਕੀ ਆ ਉਹਨਾਂ ਦੇ ਫਾਰਮ ਦੇ ਵਿੱਚ ਮੈਂ ਤੁਹਾਨੂੰ ਵਿਖਾਊਂਗਾ ਤੇ ਮਿਲਾਉਣੇ ਆ ਮਣੀ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਹਾਂਜੀ ਹਾਂ, ਵਧੀਆ ਜੀ।
ਰੂਹ ਖੁਸ਼ ਕਰਤੀ ਜੀ ਫਾਰਮ ਤੁਹਾਡਾ ਵੇਖਿਆ ਤੇ ਖੁਸ਼ੀ ਹੋਈ। ਮੈਨੂੰ ਐਂ ਲੱਗਦਾ ਸੀ ਵੀ ਕਿਤੇ ਯੂਰਪ ਦਾ ਕੋਈ ਫਾਰਮ ਹੈ। ਤੇ ਨਾਲ ਆਏ ਸੀ ਬਾਈ ਗੁਰਦੀਪ ਸਿੰਘ ਜੀ, ਨਾਲ ਹੀ ਹੋ ਜਾਓ ਜੀ। ਤੇ ਬਾਈ ਮੈਨੂੰ ਹਮੇਸ਼ਾ ਜ਼ਿਕਰ ਕਰਦੇ ਰਹਿੰਦੇ ਆ ਵੀ ਬਾਈ ਹੋਰਾਂ ਦੇ ਫਾਰਮ ਤੇ ਬਾਈ ਲੈ ਕੇ ਜਾਣਾ। ਪਹਿਲਾਂ ਗਰੇਵਾਲ ਵਾਲਿਆਂ ਦੇ ਫਾਰਮ ਤੇ ਵੀ ਲੈ ਕੇ ਗਏ, ਹੋਰ ਵੀ ਕਿਤੇ ਜਿੱਥੇ ਇਹਨਾਂ ਨੂੰ ਕੋਈ ਚੰਗਾ ਲੱਗਦਾ ਮੈਨੂੰ ਲੈ ਕੇ ਜਾਂਦੇ ਆ। ਤੇ ਹੋਰ ਬਾਈ ਕੀ ਕੀ ਆ ਵੈਰਾਈਟੀ ਆਪਾਂ ਲਾਉਣੇ ਆ, ਕਿੰਨੇ ਕੁ ਸਾਲਾਂ ਤੋਂ ਲਾਉਣੇ ਆ, ਇਹ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸੋ।
ਵੀਰੇ ਦੋ ਹਜ਼ਾਰ ਅਠਾਰਾਂ ਤੋਂ ਆਪਣੇ ਸਟਾਰਟ ਲਿਆ ਤੀ ਪਨੀਰੀਆਂ ਦੇ ਵਿੱਚ ਮੇਨ, ਅੱਧੀ ਕਨਾਲ ਕਨਾਲ ਤੋਂ ਸ਼ੁਰੂ ਕਰਿਆ ਤੀ ਅਠਾਰਾਂ ਦੇ ਵਿੱਚ, ਤੇ ਦੋ ਹਜ਼ਾਰ ਤੇਈ ਚੱਲ ਰਿਹਾ ਹੁਣ।
ਜੀ। ਜੀ
ਲਗਭਗ ਗਰਮੀਆਂ ਸਰਦੀਆਂ ਦੋਨੋਂ ਪਨੀਰੀਆਂ ਲਗਾ ਕੇ ਆਪਣਾ ਸਾਢੇ ਸੱਤ ਏਕੜ ਰਕਬਾ ਹੋ ਗਿਆ।
ਜੀ
ਬਾਕੀ ਢਾਈ ਕੁ ਕਿੱਲੇ ਆਪਣੇ ਲਵੇ ਬੀਜ ਬੂਜ ਦੇ ਹੁੰਦੇ, ਯਾਨੀ ਟੋਟਲ ਰਕਬਾ ਸਾਡੇ ਫਾਰਮ ਦਾ ਦਸ ਏਕੜ ਆ, ਤੇ ਸਾਰਾ ਮੇਨ ਪਨੀਰੀਆਂ ਤੇ ਫੋਕਸ ਆ।
ਜੀ ਜੀ ਠੀਕ। ਜਦੋਂ ਫਿਰ ਬੀਜ ਬੂਜ ਦੀ ਦਿੱਕਤ ਪੈ ਜਾਂਦੀ ਹੈ ਜਦੋਂ ਬੰਦਾ ਸਟਾਰਟਿੰਗ ਕਰਦਾ, ਫਿਰ ਬੀਜਾਂ ਦਾ ਪ੍ਰਬੰਧ ਕਿਵੇਂ ਕੀਤਾ ਜੀ?
ਉਹ ਵੀਰੇ ਮੈਂ ਦੋ ਹਜ਼ਾਰ ਤੇਰਾਂ ਤੋਂ ਵੈਸੇ ਖੇਤੀ ਦੇ ਵਿੱਚ ਆ ਗਿਆ ਸੀ।
ਜੀ
ਅਸੀਂ ਨੇ ਪਹਿਲਾਂ ਫਲਾਵਰਿੰਗ ਤੋਂ ਸਟਾਰਟ ਕਰਿਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ।
ਜੀ
ਦੋ ਹਜ਼ਾਰ ਪੰਦਰਾਂ ਦੇ ਵਿੱਚ ਆ ਕੇ ਅਸੀਂ ਨੇ ਸਬਜ਼ੀਆਂ ਦਾ ਸਟਾਰਟ ਲੈ ਲਿਆ ਸੀ, ਤੇ ਪੰਦਰਾਂ ਤੋਂ ਲੈ ਕੇ ਅਠਾਰਾਂ ਦੇ ਵਿੱਚ ਮੈਨੂੰ ਸਾਰੀਆਂ ਬੀਜਾਂ ਦਾ, ਸਬਜ਼ੀਆਂ ਬਾਰੇ ਨੌਲੇਜ ਸਾਰੀ ਆਪਾਂ ਨੂੰ ਆ ਗਈ ਸੀ।
ਜੀ
ਤੇ ਉਸ ਤੋਂ ਬਾਅਦ ਅਠਾਰਾਂ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਵੀ ਕਿਹੜਾ ਬੀਜ ਕਿਵੇਂ ਲੱਗਣਾ, ਸਾਰਾ ਮੈਨੂੰ ਪਤਾ ਸੀ ਕਿਉਂਕਿ ਮੈਂ ਸਬਜ਼ੀਆਂ ਦਾ ਕੰਮ ਕਰਦਾ ਸੀ।
ਜੀ।
ਤੇ ਅਠਾਰਾਂ ਦੇ ਵਿੱਚ ਆਪਾਂ ਨੇ ਸ਼ੁਰੂ ਕਰਿਆ ਤੇ ਵਧੀਆ ਰਿਸਪੌਂਸ ਮਿਲ ਰਿਹਾ ਸਾਰਾ।
ਜਿਵੇਂ ਆਪਣੇ ਫੁੱਲਾਂ ਦੀ ਗੱਲ ਕੀਤੀ ਪਹਿਲਾਂ ਤੁਸੀਂ, ਫੁੱਲਾਂ ਦਾ ਕਿਵੇਂ ਰਿਹਾ, ਠੀਕ ਰਿਹਾ ਜਾਂ ਉਹਦੇ ਵਿੱਚ ਕੀ ਕਮੀਆਂ ਆਈਆਂ?
ਹਾਂਜੀ, ਫੁੱਲਾਂ ਦਾ ਫੁੱਲਾਂ ਦੀ ਸਿਰਫ ਮਾਰਕੀਟਿੰਗ ਬਹੁਤ ਔਖੀ ਆ, ਕਿਉਂਕਿ ਮੈਂ ਕੰਮ ਲੈ ਗਿਆ ਸੀ ਪੰਜ ਛੇ ਏਕੜ ਤੱਕ, ਪੰਜ ਛੇ ਏਕੜ ਤੱਕ, ਯਾਨੀ ਕਿ ਸਾਨੂੰ ਯੂਨੀਵਰਸਿਟੀ ਨੇ ਗਾਈਡ ਕਰਿਆ ਵੀ ਤੁਸੀਂ ਦਿੱਲੀ ਵੇਚੋ, ਕਿਉਂਕਿ ਆਪਣੇ ਆ ਪੰਜ ਛੇ ਏਕੜ ਦੇ ਵਿੱਚ ਰਕਬਾ ਬਹੁਤ ਹੋ ਜਾਂਦਾ ਹੈ ਤੇ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਆ।
ਜੀ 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 ਜੀ
ਉਹ ਫਿਰ ਦਿੱਲੀ ਵੀ ਮੰਡੀ ਛੋਟੀ ਪੈ ਗਈ ਤੇ ਫੁੱਲਾਂ ਦਾ ਫਿਰ ਐਡਾ ਸਕੋਪ ਲੱਗਿਆ ਨਹੀਂ ਮੈਨੂੰ।
ਜੀ
ਤੇ ਉਸ ਤੋਂ ਬਾਅਦ ਅਸੀਂ ਸਬਜ਼ੀਆਂ 'ਚ ਆ ਗਏ, ਸਬਜ਼ੀਆਂ ਤੋਂ ਬਾਅਦ ਆਪਾਂ ਪਨੀਰੀਆਂ 'ਚ ਆ ਗਏ, ਤੇ ਪਨੀਰੀਆਂ ਦਾ ਹੁਣ ਸਭ ਤੋਂ ਬੈਸਟ ਕੰਮ ਚੱਲ ਰਿਹਾ ਜੀ, ਆਪਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ।
ਠੀਕ ਹੈ ਜੀ। ਵੀ ਤੁਹਾਡੇ ਕੋਲ ਕਿੰਨੇ ਕੁ ਇਲਾਕਿਆਂ ਚੋਂ ਆਉਂਦੇ ਬੰਦੇ ਜੀ?
ਸਾਡੇ ਲਵੇ ਤਾਂ ਵੀਰੇ ਹੁਣ ਵਿਜ਼ਟਰ ਜਿਹੜੇ ਆਉਂਦੇ ਨੇ ਉਹ ਫੋਰਨ ਤੱਕ ਵੀ ਆਉਂਦੇ ਨੇ।
ਅੱਛਾ ਜੀ।
ਹਾਂਜੀ, ਜਰਮਨ ਤੋਂ ਵੀ ਟੀਮ ਆਈ ਗਈ ਤੀ, ਤੇ ਆਪਣਾ ਹਾਲੈਂਡ ਤੋਂ ਵੀ ਆਏ ਨੇ, ਤੇ ਸਵੀਡਨ ਤੋਂ ਵੀ ਆ ਗਈ, ਤੇ ਐਂ ਟੀਮਾਂ ਆਉਂਦੀਆਂ ਰਹਿੰਦੀਆਂ ਨੇ।
ਜੀ ਜੀ ਜੀ
ਤੇ ਬਾਕੀ ਜਿਹੜੇ ਕਸਟਮਰ ਨੇ ਉਹ ਸਾਡੇ ਲਵੇ ਯੂਪੀ, ਰਾਜਸਥਾਨ, ਪੰਜਾਬ, ਹਰਿਆਣਾ, ਆਪਣਾ ਹਿਮਾਚਲ ਜੀ, ਪੰਜ ਚਾਰ ਸਟੇਟਾਂ ਹੈਗੀਆਂ ਨੇ ਸਾਡੇ ਲਵੇ, ਉਹ ਸਾਰੀਆਂ ਵਿਜ਼ਿਟ ਕਰਦੀਆਂ ਰਹਿੰਦੀਆਂ ਨੇ ਤੇ ਪਨੀਰੀਆਂ ਵੀ ਲੈ ਕੇ ਜਾਂਦੇ ਰਹਿੰਦੇ ਨੇ।
ਜੀ
ਘੱਟੋ ਘੱਟ ਪੂਰਾ ਉੱਤਰ ਭਾਰਤ ਪਹੁੰਚ ਰਿਹਾ ਜੀ ਅੱਜ, ਨਾਰਥ ਇੰਡੀਆ।
ਹਾਂਜੀ ਹਾਂ, ਸਾਰਾ ਨਾਰਥ ਇੰਡੀਆ ਆ ਰਿਹਾ।
ਠੀਕ ਹੈ ਜੀ। ਵੀ ਜਿਵੇਂ ਹੁਣ ਮੰਨ ਲਓ ਇਸ ਵਾਰ ਅਵੇਲੇਬਲ ਕਿਹੜੀਆਂ ਕਿਹੜੀਆਂ ਪਨੀਰੀਆਂ ਤੁਹਾਡੇ ਕੋਲ?
ਹੁਣ ਇਸ ਟਾਈਮ ਸਾਡੇ ਲਵੇ ਮੇਨ ਸੀਜ਼ਨ ਹੁੰਦਾ ਜੀ ਪਿਆਜ਼ ਦਾ, ਪਕਾਵੇਂ ਪਿਆਜ਼ ਦੀ ਪਨੀਰੀ।
ਜੀ
ਇਹ ਚਾਰ ਏਕੜ 'ਚ ਅਸੀਂ ਨੇ ਰਕਬਾ ਲਾਇਆ ਹੋਇਆ, ਤੇ ਲਗਭਗ ਆਪਣਾ ਪੌਣਾ ਕੁ ਏਕੜ ਸੇਲ ਹੋ ਗਿਆ ਤੇ ਤਿੰਨ ਕਿੱਲੇ, ਸਵਾ ਕੁ ਤਿੰਨ ਕਿੱਲੇ ਬਚੇ ਨੇ।
ਜੀ।
ਤੇ ਮੇਨ ਸੀਜ਼ਨ ਸਾਡਾ ਹੁਣ ਪਿਆਜ਼ ਦਾ।
ਇਹਦੇ ਵਿੱਚ ਇੱਕ ਵੈਰਾਈਟੀ ਹੈ ਤੇ ਜਾਂ ਕਾਫੀ ਅਲੱਗ-ਅਲੱਗ ਵੈਰਾਈਟੀਆਂ ਨੇ ਪਿਆਜ਼ ਦੀਆਂ?
ਸਾਡੇ ਲਵੇ ਆਪਦੇ ਫਾਰਮ ਦੀ ਇਹ ਵੈਰਾਈਟੀ ਹੈ ਜੀ ਸਤੱਤਰ ਨੰਬਰ, ਤੇ ਉਸ ਤੋਂ ਬਾਅਦ ਆ ਜਾਂਦੀ ਹੈ ਤਾਂਬੇ ਕਲਰ 'ਚ, ਉਹ ਚੱਲਦੀ ਹੈ ਜਨਵਰੀ 'ਚ।
ਜੀ। ਜੀ।
ਦੋ ਵੈਰਾਈਟੀਆਂ ਸਾਡੇ ਲਵੇ ਹੁੰਦੀਆਂ ਨੇ। ਇਸ ਟਾਈਮ ਸਤੱਤਰ ਨੰਬਰ ਚੱਲ ਰਹੀ ਹੈ ਜੋ ਕਿ ਲਾਲ ਪਿਆਜ਼ ਆ।
ਇਹ ਫਿਰ ਕੀ ਰੇਟ ਸੇਲ ਕਰਦੇ?
ਇਹ ਅਸੀਂ ਸਕੁਅਰ ਫੁੱਟਾਂ 'ਚ ਸੇਲ ਕਰਦੇ ਜੀ, ਪੱਚੀ ਰੁਪਏ ਸਕੁਅਰ ਫੁੱਟ ਹੁੰਦਾ।
ਜੀ।
ਜੇ ਕਿਸੇ ਨੇ ਵੱਡੇ ਪੱਧਰ ਤੇ ਲਾਣਾ, ਜਿਵੇਂ ਇੱਕ ਏਕੜ ਲਾਣਾ, ਉਹਦਾ ਇੱਕ ਏਕੜ ਸੋਲਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਉੱਨੀ ਹਜ਼ਾਰ ਦੇ ਵਿੱਚ ਕਵਰ ਹੋ ਜਾਂਦਾ।
ਇਹ ਤੁਸੀਂ ਜਿਵੇਂ ਬਹੁਤ ਸਾਰੇ ਹੁਣ ਇੱਕ ਸਿਸਟਮ ਚੱਲਿਆ ਹੋਇਆ, ਬਹੁਤ ਸਾਰੇ ਫਾਰਮਾਂ ਦੇ ਉੱਪਰ ਜਿਹੜੇ ਵੀਰ ਕੰਮ ਕਰਦੇ ਆ ਉਹ ਪਿੰਡਾਂ ਦੇ ਵਿੱਚ ਜਾ ਜਾ ਕੇ ਕਿਸਾਨ ਵੀਰਾਂ ਨੂੰ ਲਗਵਾਉਂਦੇ ਆ, ਇਹ ਤੁਸੀਂ ਵੀ ਲਗਵਾ ਰਹੇ ਹੋ?
ਨਹੀਂ ਜੀ, ਸਾਡੇ ਫਾਰਮ ਤੇ ਜਿੰਨੀ ਪਨੀਰੀ ਜਾਂਦੀ ਆ ਉਹ ਇੱਥੇ ਹੀ ਜਾਂਦੀ ਆ। ਅਸੀਂ ਸਾਨੂੰ ਤਾਂ ਟਾਈਮ ਹੀ ਨਹੀਂ ਹੁੰਦਾ ਵੀਰੇ।
ਅੱਛਾ ਅੱਛਾ।
ਅਸੀਂ ਯਾਨੀ ਕਿ ਕੋਈ ਪਨੀਰੀ ਬਾਹਰੋਂ ਹੀ ਮੰਗਦਾ ਸਾਡੇ ਤੋਂ, ਕੋਈ ਕਹਿੰਦਾ ਨੇ ਵੀ ਸਾਨੂੰ ਬਠਿੰਡੇ ਧਰ ਦਿਓ ਜਾਂ ਸਾਨੂੰ ਯੂਪੀ ਵੱਲ ਧਰ ਦਿਓ, ਸਾਡੇ ਲਈ ਟਾਈਮ ਹੀ ਨਹੀਂ ਹੁੰਦਾ।
ਅੱਛਾ ਅੱਛਾ ਜੀ।
ਜਿੰਨਾ ਵੀ ਕਸਟਮਰ ਆਉਂਦਾ ਸਾਡਾ ਇੱਥੇ ਹੀ ਆਉਂਦਾ।
ਫਾਰਮ ਤੇ ਆਉਣਾ ਜੀ।
ਔਨ ਫਾਰਮ ਮਾਰਕੀਟ ਹੈ ਸਾਰੀ ਇਹ ਟੋਟਲੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਅੱਗੇ ਦਾ ਕੀ ਪਲਾਨ ਆ ਵੀ ਅੱਗੇ?
ਹੋਰ ਇਸ ਤੋਂ ਬਾਅਦ ਹੀ ਜਿਵੇਂ ਹੁਣ ਪਿਆਜ਼ ਦੀ ਪਨੀਰੀ ਮੁੱਕ ਗਈ, ਇਹਦੇ ਵਿੱਚ ਅਸੀਂ ਕੋਈ ਮਿਰਚ ਜਾਂ ਕੋਈ ਤਰਬੂਜ ਇਹੋ ਜਿਹੀ ਫਸਲ ਲੈ ਲੈਂਦੇ ਹਾਂ।
ਜੀ।
ਤੇ ਟੋਟਲ ਮਿਲਾ ਕੇ ਵਧੀਆ ਕੁੱਲ ਦਸ ਏਕੜ 'ਚ ਰਕਬਾ ਜੀ ਤੇ ਵਧੀਆ ਕੰਮ ਚੱਲੀ ਜਾਂਦਾ।
ਜੀ ਜੀ। ਤੇ ਬੀਜਾਂ ਦੇ ਵਿੱਚ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਦੇ ਹੁੰਦੇ ਆ ਜੀ ਬੀਜ?
ਬੀਜ ਸਾਰੇ ਹਾਈਬ੍ਰਿਡ ਹੁੰਦੇ ਨੇ ਜੀ। ਸਿੰਜੈਂਟਾ ਕੰਪਨੀ ਆ ਗਈ, ਸੈਮੀਨਸ ਆ ਗਈ, ਵੀ ਐਨ ਆਰ ਆ ਗਈ, ਸਾਰੀਆਂ ਕੰਪਨੀਆਂ ਦੇ ਲਗਭਗ ਵਧੀਆ ਜਿਹੜੇ ਹਾਈ ਕਲਾਸ ਬੀਜ ਨੇ ਉਹ ਹੁੰਦੇ ਨੇ ਆਪਣੇ ਲਵੇ।
ਜੀ। ਜੀ। ਇਹਦਾ ਪਿਆਜ਼ ਦਾ ਕਿੰਨਾ ਕੁ ਵੱਡਾ ਹੁੰਦਾ ਜੀ ਪਿਆਜ਼ ਇਹ?
ਪਿਆਜ਼ ਇਹ ਵੀਰੇ ਦੋ ਸੌ ਗ੍ਰਾਮ ਤੱਕ ਚਲਿਆ ਜਾਂਦਾ।
ਅੱਛਾ ਜੀ।
ਹਾਂਜੀ, ਅੱਸੀ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਚਲਿਆ ਜਾਂਦਾ। ਪਰ ਅਸੀਂ ਕਹਿੰਦੇ ਹਾਂ ਵੀ ਜਿਹਨੇ ਮੰਡੀ ਦੇ ਵਿੱਚ ਵੇਚਣਾ ਉਹਦਾ ਯਾਨੀ ਕਿ ਲੈ ਜਾਓ ਦੋ ਸੌ ਗ੍ਰਾਮ ਤੱਕ, ਜਿਹਨੇ ਯਾਨੀ ਕਿ ਰਿਹਾਇਸ਼ ਲਈ, ਘਰ ਵਾਸਤੇ, ਸਟੋਰੇਜ ਲਈ ਵਰਤਣਾ, ਉਹ ਅੱਸੀ ਗ੍ਰਾਮ ਦਾ ਪਿਆਜ਼ ਕਰਕੇ ਰੱਖੇ ਘਰੇ, ਕਿਉਂਕਿ ਜਿੰਨਾ ਛੋਟਾ ਪਿਆਜ਼ ਹੋਊਗਾ ਉਨਾ ਹੀ ਤੁਹਾਡੀ ਸਟੋਰੇਜ ਵਧੀਆ ਹੋਊਗੀ।
ਜੀ। ਜੀ। ਜੀ ਜੀ। ਜਿਵੇਂ ਉਹ ਨਿਸਰ ਜੇ ਜਾਂਦੇ ਆ ਉਵੇਂ ਨਿਸਰਦੇ?
ਨਹੀਂ, ਨਿਸਰਦੇ ਨਹੀਂ ਹੁੰਦੇ ਜੀ।
ਹਾਂਜੀ।
ਨਿਸਰਦੇ ਹੁੰਦੇ ਨੇ ਜਿਹੜੇ ਆਪਾਂ ਸਾਡੇ ਫਾਰਮ ਤੋਂ ਅੱਠ ਮਹੀਨੇ ਚ ਪਿਆਜ਼ ਦੀ ਪਨੀਰੀ ਸ਼ੁਰੂ ਹੋ ਜਾਂਦੀ ਹੈ, ਲਗਭਗ ਫਰਵਰੀ ਤੱਕ ਪਿਆਜ਼ ਦੀ ਪਨੀਰੀ ਚੱਲੀ ਜਾਂਦੀ ਹੈ।
ਜੀ। ਜੀ ਜੀ।
ਦੋ ਵੈਰਾਈਟੀਆਂ ਹੁੰਦੀਆਂ ਨੇ ਕੱਚੇ ਪਿਆਜ਼ ਦੀਆਂ, ਜੋ ਕਿ ਨੌਵਾਂ, ਦਸਵਾਂ, ਗਿਆਰ੍ਹਵਾਂ, ਤਿੰਨ ਮਹੀਨੇ ਕੱਚਾ ਪਿਆਜ਼ ਵਿਕਦਾ ਤੇ ਬਾਰ੍ਹਵਾਂ ਪਹਿਲਾ ਤੇ ਦਸ ਫਰਵਰੀ ਤੱਕ ਇਹ ਪੱਕਾ ਪਿਆਜ਼ ਹੁੰਦਾ।
ਜੀ ਜੀ। ਠੀਕ ਹੈ।
ਇਹ ਨਹੀਂ ਨਿਸਰਦਾ ਜੀ।
ਠੀਕ ਹੈ ਜੀ।
ਇਹ ਜਿਹਨੇ ਕਿੱਲਾ ਲਾਣਾ, ਦੋ ਕਿੱਲੇ ਲਾਣੇ ਨੇ, ਉਹ ਯਾਨੀ ਕਿ ਇਹੀ ਪਿਆਜ਼ ਲਾਉਂਦਾ, ਪਕਾਵਾਂ ਪਿਆਜ਼। ਇਹਨੂੰ ਸਪੈਸ਼ਲ ਪਕਾਵਾਂ ਪਿਆਜ਼ ਕਹਿੰਦੇ ਨੇ।
ਠੀਕ ਹੈ ਜੀ। ਇਹ ਹੁਣ ਜਿਵੇਂ ਹੁਣ ਮੰਨ ਲਓ ਇਹ ਕਿਹੜੇ ਮਹੀਨੇ ਤੋਂ ਕਿਹੜੇ ਮਹੀਨੇ ਤੱਕ ਲੱਗਦਾ ਜੀ ਜਿਹੜੇ ਤੁਹਾਡੇ ਕੋਲ ਹੁਣ ਪਨੀਰ?
ਇਹ ਆਪਣਾ ਸਟਾਰਟਿੰਗ ਕਰਤੀ ਸੀ ਅਸੀਂ ਨੇ ਐਤਕੀ ਸੱਤ ਦਸੰਬਰ ਤੋਂ ਜੀ।
ਜੀ।
ਸੱਤ ਦਸੰਬਰ ਸਾਰੀ ਦਸੰਬਰ ਤੇ ਸਾਰੀ ਜਨਵਰੀ, ਦੋ ਮਹੀਨੇ ਦਾ ਸਮਾਂ ਜੀ।
ਠੀਕ ਹੈ ਜੀ। ਠੀਕ ਹੈ ਵੀ ਇਹਦੇ ਵਿੱਚ ਤੇ ਕਿੰਨੇ ਮਹੀਨੇ ਲੈਂਦਾ ਜੀ ਇਹ ਅੱਗੇ?
ਇਹ ਅਪ੍ਰੈਲ ਲਾਸਟ ਤੱਕ ਪਟਾਈ ਹੋ ਜੂਗੀ, ਮਈ ਫਸਟ ਵੀਕ ਤੱਕ ਬਸ।
ਠੀਕ ਹੈ ਜੀ।
ਹਾਂਜੀ
ਤੇ ਬਹੁਤ ਵਧੀਆ ਲੱਗ ਰਿਹਾ। ਹੋਰ ਆ ਫੁੱਲ ਵੀ ਰੱਖੇ ਹੋਏ ਆ।
ਹਾਂ ਜੀ, ਇਹ ਜਿਵੇਂ ਹੁਣ ਸਾਡੇ ਆਊਟਲੈਟ ਬਣਾਇਆ ਹੋਇਆ ਫਾਰਮ ਤੇ, ਕਿਸਾਨ ਹੱਟ ਬਣਾਈ ਹੋਈ ਆਪਾਂ ਨੇ, ਤੇ ਔਨ ਫਾਰਮ ਮਾਰਕੀਟ ਹੈ ਸਾਰੀ।
ਜੀ। ਜੀ।
ਇਹਦੇ ਵਿੱਚ ਅਸੀਂ ਸੀਡ ਵੀ ਦੇ ਰਹੇ ਹਾਂ, ਕਿਉਂਕਿ ਪਨੀਰੀਆਂ ਦੇ ਵਿੱਚ ਸਾਨੂੰ ਫਿਰ ਲੋਕ ਕਹਿੰਦੇ ਸੀ ਵੀ ਅਸੀਂ ਨੇ ਕੱਦੂ ਵੀ ਲਾਣਾ, ਕਰੇਲਾ ਵੀ ਲਾਣਾ ਘਰ ਦੀ ਪੂਰਤੀ ਲਈ ਭਾਈ, ਫਿਰ ਸਾਨੂੰ ਸੀਡ ਵੀ ਰੱਖਣੇ ਪੈ ਗਏ।
ਜੀ। ਜੀ। ਜੀ।
ਫਿਰ ਸੀਡ ਦੇ ਨਾਲ ਨਾਲ ਅਸੀਂ ਡੈਕੋਰੇਸ਼ਨ ਕਰਕੇ ਰੱਖਦੇ ਸੀ ਆਪਦੇ ਫਾਰਮ ਦੀ।
ਜੀ।
ਫਿਰ ਲੋਕਾਂ ਦੀ ਡਿਮਾਂਡ ਆਈ ਵੀ ਸਾਨੂੰ ਫੁੱਲ ਵੀ ਦਿਓ, ਫਿਰ ਅਸੀਂ ਨੇ ਫੁੱਲ ਵੀ ਰੱਖ ਲਏ।
ਅੱਛਾ ਅੱਛਾ ਜੀ। ਅੱਛਾ ਅੱਛਾ।
ਤੇ ਆਹ ਅੱਧਾ ਕਿੱਲਾ ਅਸੀਂ ਨੇ ਬਾਗ ਦਾ ਲਾਇਆ ਹੋਇਆ, ਉਰੇ ਫਰੂਟ ਦੇਖ ਕੇ ਲੋਕ ਫਿਰ ਡਿਮਾਂਡ ਕਰੀ ਲੋਕਾਂ ਨੇ ਫਰੂਟ ਪਲਾਂਟ ਦੀ, ਉਹ ਅਸੀਂ ਬਾਹਰੋਂ ਚੱਕਦੇ ਹਾਂ।
ਜਿਵੇਂ ਬਾਈ ਮੈਂ ਆਪਾਂ ਗੱਲ ਮੈਂ ਪਹਿਲਾਂ ਕੀਤੀ ਸੀ ਵੀ ਬਹੁਤ ਸਾਰੇ ਹੁਣ ਆਪਣੇ ਲੋਕ ਬਾਹਰ ਦੇ ਵੱਲ ਰੁੱਖ ਕਰ ਰਹੇ ਆ, ਤੁਸੀਂ ਜਾ ਸਕਦੇ ਸੀ ਤੇ ਤੁਸੀਂ ਸੋਚਿਆ ਨਹੀਂ ਹੈਗਾ?
ਹਾਂਜੀ ਹਾਂਜੀ ਹਾਂਜੀ, ਜਾ ਸਕਦੇ ਸੀ। ਨਹੀਂ ਜੀ, ਆਪਾਂ ਨੇ ਕਦੇ ਸੋਚਿਆ ਨਹੀਂ ਹੈਗਾ। ਤੇ ਚਲੋ ਘਰ ਦੀ ਜ਼ਮੀਨ ਹੈਗੀ ਸੀ ਤੇ ਆਪਾਂ ਨੇ ਇਹੀ ਫਾਰਮ ਹੀ ਬਾਹਰਲਾ ਦੇਸ਼ ਬਣਾਤਾ।
ਹਾਂਜੀ।
ਜਿਵੇਂ ਤੁਸੀਂ ਆਏ ਹੋ, ਮੋਸਟਲੀ ਯਾਨੀ ਕਿ ਜਿਹੜੇ ਬੰਦੇ ਬਾਹਰ ਬਾਹਰਲੇ ਬੰਦੇ ਆਉਂਦੇ ਨੇ ਫਾਰਮ ਤੇ, ਉਹ ਇਹੀ ਗੱਲ ਕਹਿੰਦੇ ਨੇ ਬਾਈ ਕੈਨੇਡਾ ਅਮਰੀਕਾ ਬਣਾਈ ਪਈ ਆ, ਤੇ ਬਾਕੀ ਲੋਕੇਸ਼ਨ ਬਣਾਈ ਪਈ ਆ ਆਪਣੇ ਇਹ ਜੀ।
ਹਾਂਜੀ। ਜੀ। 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 ਜੀ।
ਚੱਲ ਮਿਹਨਤ ਕਰੀ ਆ। ਤੇ ਹੁਣ ਮੈਂ ਐਕਸਪੋ ਤੀ ਆਪਣਾ ਚੌਦਾਂ ਪੰਦਰਾਂ ਸਤੰਬਰ ਦਾ ਥਾਈਲੈਂਡ ਦੇ ਵਿੱਚ ਖੂਖੇ, ਤੇ ਉੱਥੇ ਅਸੀਂ ਗਏ ਤੇ ਉੱਥੋਂ ਅਸੀਂ ਅਮਰੂਦਾਂ ਦੀਆਂ ਵੈਰਾਈਟੀਆਂ ਲਿਆਏ ਤੀ ਛੇ ਸੱਤ, ਤੇ ਆਹ ਫੋਟੋਆਂ ਨੇ ਕੁਛ ਉੱਥੋਂ ਦੀਆਂ, ਤੇ ਇਹ ਅਸੀਂ ਛੇ ਸੱਤ ਵੈਰਾਈਟੀਆਂ ਲਾਈਆਂ ਹੋਈਆਂ ਨੇ ਆਪਦੇ ਫਾਰਮ ਦੇ ਉੱਤੇ।
ਜੀ। ਜੀ। ਅੱਛਾ ਜੀ। ਹਾਂਜੀ ਹਾਂਜੀ, ਉਹ ਵਿਖਾਉਣੇ ਆ
ਤੇ ਇਹ ਅਸੀਂ ਟਰਾਇਲ ਲਾ ਰਹੇ ਹਾਂ ਫਾਰਮ ਦੇ ਉੱਤੇ, ਜਿਹੜੀਆਂ ਵੈਰਾਈਟੀਆਂ ਕਾਮਯਾਬ ਹੋਈਆਂ ਇਹਦੇ ਵਿੱਚ, ਉਹ ਅਸੀਂ ਫਿਰ ਅੱਗੇ ਬੂਟੇ ਇੱਥੇ ਹੀ ਤਿਆਰ ਕਰਾਂਗੇ।
ਜੀ। ਅੱਛਾ ਅੱਛਾ ਜੀ।
ਹਾਂਜੀ
ਆਹ ਦੇਖੋ ਜੀ, ਬੜਾ ਵਧੀਆ ਵੀਰ ਹੋਰਾਂ ਨੇ ਤਿਆਰ, ਉਧਰ ਪਸ਼ੂਆਂ ਵਾਲਾ ਰੱਖਿਆ ਹੋਇਆ ਜੀ, ਉਹ ਵੀ ਦਿਖਾਓ ਸਾਨੂੰ ਜੀ ਸਿਸਟਮ।
ਹਾਂਜੀ ਹਾਂ, ਪਸ਼ੂਆਂ ਦਾ ਵੀਰੇ ਘਰ ਵਾਸਤੇ ਹੈ ਸਿਰਫ ਇਕੱਲਾ, ਓਨਲੀ ਘਰ ਵਾਸਤੇ, ਪਸ਼ੂਆਂ ਦਾ ਕੋਈ ਉਹ ਨਹੀਂ ਹੈਗਾ।
ਅੱਛਾ, ਵੀ ਐ ਜੰਨਤ ਦੇ ਵਿੱਚੋਂ
ਹਾਂ ਜੀ ਹਾਂ, ਬਸ ਖੇਤ ਸਾਢੇ ਅੱਠ ਵਜੇ ਆ ਜਾਂਦੇ ਹਾਂ, ਛੇ ਵਜੇ ਤੱਕ ਡਿਊਟੀ ਇੱਥੇ ਹੀ ਹੁੰਦੀ ਆ, ਤੇ ਸਵਰਗ ਵਾਲੀ ਜ਼ਿੰਦਗੀ ਲਾ ਲਓ ਤੁਸੀਂ ਵੀ ਜੀ ਰਹੇ ਹਾਂ ਅਸੀਂ।
ਆਪ। ਅੱਛਾ ਅੱਛਾ ਜੀ। ਨਹੀਂ, ਗੁਰਦੀਪ ਬਾਈ ਵੀ ਹਮੇਸ਼ਾ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਆਹ ਸਵਰਗ ਵਾਲੀ ਜ਼ਿੰਦਗੀ ਹੈ, ਜਿਹੜੀ ਪੰਜਾਬ ਦੇ ਮਾਲਵੇ ਦੀ ਧਰਤੀ ਹੈ, ਵੀ ਇਦੋਂ ਵੱਡਾ ਸਵਰਗ ਕਿਤੇ ਨਹੀਂ ਹੈਗਾ।
ਹਾਂਜੀ ਹਾਂਜੀ
ਤੇ ਉਧਰ ਤੁਸੀਂ ਲਾਇਆ ਹੋਇਆ ਫਰੂਟ, ਉਹ ਆਪਣੇ ਲਈ ਲਾਇਆ ਹੋਇਆ ਜੀ?
ਹਾਂਜੀ ਹਾਂਜੀ ਹਾਂ, ਨਹੀਂ ਹੁਣ ਅਸੀਂ ਪ੍ਰੋਡਕਸ਼ਨ ਲਈ ਵੀ ਲਾਇਆ ਹੋਇਆ, ਤੇ ਉਹਨਾਂ ਦੇ ਪਲਾਂਟ ਹੀ ਤਿਆਰ ਕਰਨੇ ਨੇ ਅਸੀਂ ਨੇ।
ਅੱਛਾ ਜੀ। ਅੱਛਾ ਜੀ।
ਜਿੰਨੇ ਵੀ ਇੱਕ ਕਿੱਲਾ ਅਸੀਂ ਨਵਾਂ ਲਾਇਆ ਹੁਣ ਬਾਗ ਦਾ, ਉਹਦੇ ਵਿੱਚ ਨਵੀਂ ਨਵੀਆਂ ਸਾਰੀਆਂ ਵੈਰਾਈਟੀਆਂ ਲਾਈਆਂ ਨੇ।
ਜੀ।
ਫਿਰ ਕਸਟਮਰ ਡਿਮਾਂਡ ਕਰਦਾ ਵੀ ਤੁਹਾਡੇ ਫਾਰਮ ਦੇ ਉੱਤੇ ਕੀ ਚੀਜ਼ ਲੱਗੀ ਹੋਈ ਆ।
ਜੀ। ਜਿਵੇਂ ਹੁਣ ਬਾਈ ਆਪਾਂ ਹਿਸਾਬ ਕਿਤਾਬ ਤਾਂ ਲਾਉਣੀ ਆ ਵੀ ਤੁਹਾਡੇ ਮੁਤਾਬਕ ਇੱਕ ਏਕੜ ਦੇ ਵਿੱਚੋਂ ਕਿੰਨੀ ਕੁ ਪੈਸਿਆਂ ਦੀ ਪ੍ਰੋਡਕਸ਼ਨ ਹੋਈ ਹੈ?
ਵੀਰੇ ਪਨੀਰੀਆਂ ਲਾ ਲਓ ਚਾਹੇ ਸਬਜ਼ੀ ਲਾ ਲਓ।
ਹਾਂਜੀ, ਪਨੀਰੀ ਦੀ ਗੱਲ ਕਰੀਏ ਆਪਾਂ।
ਹਾਂਜੀ ਹਾਂ, ਤਿੰਨ ਕੁ ਲੱਖ ਰੁਪਈਆ ਖਰਚਾ ਕੱਢ ਕੇ ਸਾਰਾ ਬਚ ਜਾਂਦਾ ਜੀ, ਢਾਈ ਤਿੰਨ ਲੱਖ ਰੁਪਈਆ ਇੱਕ ਏਕੜ ਦੇ ਵਿੱਚੋਂ।
ਠੀਕ ਹੈ ਜੀ, ਇੱਕ ਏਕੜ ਚੋਂ।
ਹਾਂਜੀ, ਉਸ ਤੋਂ ਬਾਅਦ ਜੇ ਉਸੇ ਏਕੜ ਦੇ ਵਿੱਚ ਆਪਾਂ ਸਬਜ਼ੀ ਵਗੈਰਾ ਲਾ ਲਈ ਤਾਂ ਲੱਖ ਡੇਢ ਲੱਖ ਦੀ ਉਹ ਹੋ ਜਾਂਦੀ ਹੈ, ਯਾਨੀ ਕਿ ਤਿੰਨ ਚਾਰ ਲੱਖ ਰੁਪਈਆ ਤੱਕ ਕਿੱਲਾ ਚਲਿਆ ਜਾਂਦਾ ਜੇ ਪਨੀਰੀ ਵਿਕ ਜੇ ਤੇ ਸਬਜ਼ੀ ਦਾ ਰੇਟ ਵਧੀਆ ਰਹੇ ਜੇ।
ਠੀਕ ਹੈ ਜੀ। ਠੀਕ। ਜੀ ਜੀ। ਵੀ ਜੇ ਜਿਹੜੀ ਪਨੀਰੀ ਨੇ ਕੋਈ ਮੇਰੇ ਮੁਤਾਬਕ ਤੁਹਾਡੇ ਕੋਲ ਜਿਵੇਂ ਇੰਨਾ ਤੁਹਾਡਾ ਸਰਕਲ ਬਣਿਆ ਹੋਇਆ, ਪਨੀਰੀ ਤੁਹਾਡੇ ਕੋਲ ਰਹਿੰਦੀ ਨਹੀਂ ਹੈਗੀ ਹੈ ਨਾ?
ਹਾਂਜੀ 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 ਹਾਂ
ਆ ਵੀ ਸਾਨੂੰ ਵਿਖਾ ਦਿਓ ਜੀ ਤੁਹਾਡਾ।
ਹਾਂਜੀ,
ਮੈਂ ਸੋਚਿਆ ਮੈਂ ਕਿਹਾ ਵੀ ਫਾਰਮ ਸਤੱਤਰ ਕਿਉਂ ਰੱਖਿਆ ਨਾਮ, ਵੀ ਇਹਦਾ ਰੀਜ਼ਨ ਕੀ ਹੈ?
ਇਹ ਸਤੱਤਰ ਜੀ ਸਾਡਾ ਬਸ ਸ਼ੁਰੂ ਤੋਂ ਹੀ ਡੈਡੀ ਨੇ ਜਿਪਸੀ ਲੈਤੀ ਸੀ, ਉਦੋਂ ਛਿਆਸੀ ਸਤੱਤਰ ਨੰਬਰ ਹੁੰਦਾ ਸੀ ਤੇ ਪਿੰਡ ਦੇ ਲੋਕ ਸਾਨੂੰ ਸਾਰੇ ਜਾਣਦੇ ਸੀ ਵੀ ਇਹ ਸਤੱਤਰ ਨੰਬਰ ਲੈ ਕੇ ਖੁਸ਼ ਨੇ, ਤੇ ਅਸੀਂ ਫਾਰਮ ਸਤੱਤਰ ਫਿਰ ਹੁਣ ਨਾਮ ਰੱਖ ਲਿਆ।
ਅੱਛਾ ਅੱਛਾ ਜੀ। ਜੀ। ਤੁਸੀਂ ਤੁਸੀਂ ਅਸਲ ਵਿੱਚ ਨਾ ਮੂਸੇ ਵਾਲੇ ਦੇ ਕਹਿਣ ਵਾਂਗੂ ਗੋਰੇ ਕਾਲੇ ਇੱਥੇ ਆਉਣ ਲਾਤੇ ਹਨਾ।
ਹਾਂਜੀ ਹਾਂ, ਆ ਬਾਹਰਲੀਆਂ ਟੀਮਾਂ ਬੈਠੀਆਂ ਨੇ ਸਾਰੀਆਂ।
ਹਾਂ, ਕਿਆ ਬਾਤ ਆ, ਨਜ਼ਾਰੇ ਨਜ਼ਾਰੇ ਲਿਆਤਾ ਵੀਰੇ।
ਹਾਂਜੀ ਹਾਂ,
ਆ ਦੇਖੋ ਜੀ।
ਇਹ ਸਾਡਾ ਫਾਰਮ ਦਾ ਕਾਊਂਟਰ ਅਲੱਗ ਲਾ ਦਿੰਦੇ ਅਸੀਂ ਜਦੋਂ ਪਿਆਜ਼ ਦਾ ਸੀਜ਼ਨ ਸ਼ੁਰੂ ਹੁੰਦਾ, ਕਿਉਂਕਿ ਰਸ਼ ਜ਼ਿਆਦਾ ਹੁੰਦਾ ਤੇ ਉੱਧਰ ਆਊਟਲੈਟ ਤੇ ਅਲੱਗ ਕਸਟਮਰ ਹੁੰਦਾ, ਇੱਧਰ ਅਲੱਗ ਕਸਟਮਰ ਹੁੰਦਾ।
ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਸਾਰਾ ਅਸੀਂ ਰੇਟ ਵਾਈਜ਼ ਲਾਇਆ ਹੋਇਆ ਵੀ ਚਾਰ ਸੌ ਦਾ ਲਿਫਾਫਾ, ਤਿੰਨ ਸੌ ਦਾ ਲਿਫਾਫਾ, ਦੋ ਸੌ ਦਾ ਲਿਫਾਫਾ, ਇਹ ਐਂ ਰੱਖੇ ਹੋਏ ਨੇ ਕਿਉਂਕਿ ਕਸਟਮਰ ਲਈ ਕਿਸੇ ਲਈ ਟਾਈਮ ਨਹੀਂ ਅੱਜ ਕੱਲ੍ਹ।
ਅੱਛਾ ਅੱਛਾ
ਅਸੀਂ ਪੱਟ ਪੱਟ ਕੇ ਸਕੁਅਰ ਫੁੱਟਾਂ ਦੇ ਹਿਸਾਬ ਨਾਲ ਅਸੀਂ ਇੱਥੇ ਰੱਖੀ ਜਾਂਦੇ ਹਾਂ ਤੇ ਕਸਟਮਰ ਆਉਂਦਾ ਤੇ ਲੈ ਕੇ ਚਲਿਆ ਜਾਂਦਾ, ਟਾਈਮ ਵੇਸਟ ਨਹੀਂ ਹੁੰਦਾ ਇਹਦੇ ਨਾਲ।
ਜੀ। ਹਾਂਜੀ ਹਾਂ, ਇਹ ਵੀ ਇਹ ਇਹ ਵੀ ਗੱਲ ਸਹੀ ਹੈ ਜੀ, ਸਹੀ ਗੱਲ ਹੈ ਵੀਰੇ। ਤੇ ਮਣੀ ਵੀਰੇ ਬਹੁਤ ਖੁਸ਼ੀ ਹੋਈ ਤੁਹਾਡਾ ਫਾਰਮ ਵੇਖਿਆ, ਰੂਹ ਖੁਸ਼ ਹੋ ਗਈ।
ਹਾਂਜੀ, ਇਹ ਆਪਾਂ ਨੇ ਇੱਕ ਏਕੜ ਬਾਗ ਲਾਇਆ ਜੀ। ਇਹ ਸਾਰੇ ਮਿਕਸ ਵੈਰਾਈਟੀਆਂ ਨੇ, ਥਾਈਲੈਂਡ ਤੋਂ ਆਈਆਂ ਜਦੋਂ ਮੈਂ ਬਾਹਰ ਗਿਆ ਤੇ ਹੁਣ ਇਹ ਛੇ ਸੱਤ ਅਮਰੂਦਾਂ ਦੀਆਂ ਵੈਰਾਈਟੀਆਂ ਨੇ, ਇਹਨਾਂ 'ਚ ਜਿਹੜੀ ਕਾਮਯਾਬ ਹੋਊਗੀ ਉਹਨੂੰ ਫਿਰ ਆਪਾਂ ਅੱਗੇ ਡਿਵੈਲਪ ਕਰਾਂਗੇ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਇਹ ਅੱਗੇ ਬੀਜ ਤੋਂ ਵੀ ਤਿਆਰ ਹੋ ਜਾਂਦੇ ਜਾਂ ਗ੍ਰਾਫਟਿੰਗ?
ਬੀਜ ਤੋਂ ਨਹੀਂ ਹੁੰਦੇ ਜੀ ਇਹ, ਕਲਮ ਤੋਂ, ਹਾਂ ਗ੍ਰਾਫਟਿੰਗ ਤੋਂ ਹੀ ਹੋਊਗਾ ਜੀ ਇਹ।
ਓਕੇ ਓਕੇ, ਠੀਕ ਹੈ ਠੀਕ ਹੈ
ਹਾਂਜੀ, ਇਹ ਸਾਰਾ ਮਿਕਸ ਬਾਗ ਲਾਇਆ ਜੀ ਆਪਾਂ ਨੇ ਐਤਕੀ।
ਠੀਕ ਹੈ ਜੀ। ਤੇ ਉਧਰ ਡਰੈਗਨ ਵੀ ਲਾਇਆ ਹੈ।
ਹਾਂ ਜੀ, ਡਰੈਗਨ ਵੀ ਲਾਇਆ, ਉਹ ਵੀ ਇੱਕ ਵੈਰਾਈਟੀ ਕਾਮਯਾਬ ਹੋਈ ਹੈ, ਉਹਦੇ ਵੀ ਬੂਟੇ ਬਣਾ ਕੇ ਦੇਵਾਂਗੇ ਅਗਲੀ ਵਾਰੀ।
ਠੀਕ ਹੈ ਵੀਰੇ। ਤੇ ਵੀਰੇ ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ
thank you ਜੀ, ਤੁਹਾਡਾ ਵੀ ਧੰਨਵਾਦ, ਤੁਹਾਡੀ ਟੀਮ ਸਾਡੇ ਫਾਰਮ ਤੇ ਆਈ ਆ। ਫਾਰਮ ਸਤੱਤਰ ਵੱਲੋਂ ਤੁਹਾਨੂੰ ਸਾਰੀ ਟੀਮ ਨੂੰ ਜੀ ਆਇਆਂ ਆਖਿਆ ਜਾਂਦਾ ਜੀ।
ਮਿਹਰਬਾਨੀ ਜੀ।